ਮੇਰਾ ਨਾਮ ਕੁਲਵਿੰਦਰ ਕੌਰ ਹੈ। ਸਾਡੇ ਘਰੇ ਰਾਤ ਦੀ ਚੋਰੀ ਹੋ ਚੁੱਕੀ ਹੈ।
ਕੀ ਚੋਰੀ ਹੋਈ ਜੀ?
ਸਾਰਾ ਗਹਿਣਾ ਵੀ ਲੈ ਗਏ, ਪੈਸਾ ਵੀ ਲੈ ਗਏ।
ਕਿੰਨੇ ਕੁ ਦਾ ਗਹਿਣਾ ਹੈਗਾ ਸੀ?
ਹੋਏਗਾ ਤਿੰਨ ਚਾਰ ਲੱਖ ਦਾ।
ਤੇ ਕੈਸ਼ ਕਿੰਨਾ ਹੈਗਾ ਸੀ?
ਲੱਖ ਡੇਢ ਲੱਖ ਦਾ ਕੈਸ਼ ਸੀ।
ਤੁਸੀਂ ਕਿੱਥੇ ਗਏ ਸੀ ਉਸ ਟਾਈਮ?
ਅਸੀਂ ਆਪਣੀ ਨਣਦ ਦੇ ਘਰ ਗਏ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ, ਪਤਾ ਲੈਣ ਗਏ ਸੀ।
ਤੇ ਚੋਰੀ ਦਾ ਤੁਹਾਨੂੰ ਸ਼ੱਕ ਕਿੱਥੇ ਹੈਗਾ?
ਸਾਡਾ ਗਲੇ ਮਹੱਲੇ ਦਾ ਹੀ ਹੈਗਾ।
ਕੀ ਨਾਮ ਹੈ, ਕੀ ਕੰਮ ਕਰਦਾ?
ਸਿੰਮਾ, ਚੋਰੀਆਂ, ਸਮੈਕਾਂ ਪੀਂਦਾ, ਸਮੈਕਾਂ ਵੇਚਦਾ, ਚੋਰੀਆਂ ਕਰਦਾ, ਦਿਨ ਦਿਹਾੜੇ ਲੋਕਾਂ ਦੇ ਘਰ ਚੋਰੀਆਂ ਕਰਦਾ ਜੀ।
ਤੇ ਕਿਸ ਇਲਾਕੇ ਦੇ ਵਿੱਚ ਚੋਰੀ ਹੋਈ ਹੈ?
ਅਨਗੜ ਗੇੜਾ ਹਕੀਮਾ ਫਕੀਰ ਸਿੰਘ ਕਰਨੌਲੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ?
ਅਸੀਂ ਰਾਤ ਦੀ ਕੀਤੀ ਹੈ, ਉਹ ਮੌਕਾ ਦੇ ਕੇ ਹਾਲੇ ਤੱਕ ਕੋਈ ਨਹੀਂ ਆਇਆ ਫਿਰ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਉਹਦੇ ਪਿਓ ਨੂੰ ਰਾਤ ਦਾ ਲੈ ਗਏ ਹੋਏ ਨੇ, ਪਿਓ ਦਾ ਉੱਥੇ ਹੀ ਹੈਗਾ, ਪਰ ਉਹ ਹਲੇ ਆ ਫਰਾਰ ਹੋਇਆ। ਮਹੱਲੇ 'ਚ ਬਹੁਤ ਜਾਣੇ ਦੇ ਹੋਏ, ਤੁਸੀਂ ਪੁੱਛ ਸਕਦੇ ਜੀ।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਚਾਹੀਦਾ ਸਾਨੂੰ, ਉਹ ਅੰਦਰ ਹੋਣਾ ਚਾਹੀਦਾ, ਜੇਲੇ ਹੋਣਾ ਚਾਹੀਦਾ, ਉਹ ਮੁੰਡਾ ਪੇਸ਼ ਕਰਾਉਣ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਭਾਈ ਉਹ ਲੈ ਕੇ ਆਂਦਾ।
ਤੇ ਮੇਰੀਆਂ ਦੋ ਚੋਰੀਆਂ ਹੈਗੀਆਂ ਫਿਲਹਾਲ।
ਰਾਜੂ ਭਾਈ ਆਜੋ।
ਪਹਿਲੇ ਮੇਰਾ ਸ- ਮੈਂ ਸਰਕਾਰੀ ਕਾਰਪੋਰੇਸ਼ਨ ਦੇ ਵਿੱਚ ਜੌਬ ਕਰਦਾ ਤੇ ਮੈਂ ਇੱਥੇ ਮ- ਆਪਣੇ ਮਹੱਲੇ ਦੇ ਵਿੱਚ ਫਕੀਰ ਸਿੰਘ ਕਲੋਨੀ 'ਚ ਟਰੈਕਟਰ ਲਾਉਣਾ ਨਾ। ਪਹਿਲੇ ਤਾਂ ਮੇਰੀ ਟਰੈਕਟਰ ਦੀ ਬੈਟਰੀ ਚੋਰੀ ਹੋ ਗਈ ਆ। ਉਸ ਤੋਂ ਤਿੰਨ ਦਿਨ ਬਾਅਦ ਸਤਾਈ ਤਰੀਕ ਨੂੰ ਬੈਟਰੀ ਚੋਰੀ ਤੇ ਇੱਕ ਤਰੀਕ ਨੂੰ ਸਾਡੇ ਮਤਲਬ ਕਿ ਘਰੇ ਚੋਰੀ ਹੋ ਗਈ ਆ, ਜਿਸ 'ਚੋਂ ਡੇਢ ਤੋਂ ਦੋ ਲੱਖ ਦੇ ਵਿੱਚ ਨੁਕਸਾਨ ਹੋ ਗਿਆ।
ਕਿਸੇ ਤੇ ਸ਼ੱਕ ਤੁਹਾਨੂੰ ਸ਼ੱਕ ਹੈ?
ਹਾਂਜੀ, ਇਹੀ ਜਨਾ ਜਿਹੜਾ ਇਹਨਾਂ ਨੇ ਨਾਂ ਲਿਆ ਭਾਬੀ ਜੀ ਨੇ, ਸਿੰਮਾ ਨਾਂ ਜਿਹੜਾ, ਤੇ ਉਹੀ ਹੈ ਜੀ ਬੰਦਾ।
ਇੱਕੋ ਹੀ ਬੰਦਾ ਚੋਰੀਆਂ ਕਰਦਾ ਵੇ?
ਸ਼ੱਕ ਤਾਂ ਇੱਕੋ ਤੇ ਹੀ ਹੈ ਫਿਲਹਾਲ ਤੇ, ਬਾਕੀ ਬਾਕੀ ਕੋ ਪੁਲਿਸ ਕਾਰਵਾਈ ਕਰੇ ਆਪਣੀ, ਉਹਨਾਂ ਉਹਨਾਂ ਕੋਲ ਪੁੱਛੇ।
ਚੇਨ ਬਣ ਜਾਣੀ ਹੈ।
ਹਾਂਜੀ, ਉਹ ਉਹਨੂੰ ਕੋ ਮਤਲਬ ਕਿ ਕ- ਕਰਨ ਤੇ ਅਰੈਸਟ ਕਰਨ ਤੇ ਉਹਦੇ ਕੋਲ ਸਾਰੇ ਮਤਲਬ ਕਿ ਪੁੱਛਣ ਵੀ ਕੌਣ ਕੌਣ ਹੈਗਾ ਵਾ। ਹਾਂ।
ਅੱਜ ਤੱਕ ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ?
ਅਸੀਂ ਮੈਂ ਦੋ ਕੰਪਲੇਂਟਾਂ ਲਿਖਾ ਕੇ ਆਏ, ਕੋਈ ਕਾਰਵਾਈ ਨਹੀਂ ਹੋਈ ਸਾਡੀ, ਤੇ ਹੁਣ ਇੱਧਰੋਂ ਕਾਰਵਾਈ ਸ਼ੁਰੂ ਹੋਈ ਹੈ ਤੇ ਅਸੀਂ ਵੀ ਨਾਲ ਅਸੀਂ ਬੋਲਣ ਨੂੰ ਤਿਆਰ ਹਾਂ, ਸਾਰਾ ਸਾਰਾ ਮਹੱਲਾ ਹੀ ਤਿਆਰ ਹੈ ਜੀ।
ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਫਿਰ ਕੀ ਕਰੋਗੇ?
ਫਿਰ ਅਸੀਂ ਪੁਲਿਸ ਤੇ ਵੀ ਐਕਸ਼ਨ ਲੈ ਸਕਦੇ ਹਾਂ। ਹਾਂ, ਧਰਨਾ ਲਾਵਾਂਗੇ ਪੁਲਿਸ ਦੇ ਉੱਥੇ, ਅਨਗੜ੍ਹ ਚੌਂਕੀ ਦੇ ਬਾਹਰ ਜਾ ਕੇ ਧਰਨਾ ਵੀ ਲਾ ਸਕਦੇ ਹਾਂ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਭਾਜੀ, ਕੀ ਮਸਲਾ ਹੋਇਆ?
ਸਾਡੀ ਬੈਟਰੀ ਖਲੋਤੀ ਸੀ ਜੀ ਬਾਹਰ ਅਹ ਬਾਹਰ ਤੇ ਉਹ ਉਹਨਾਂ ਦੀ ਬੈਟਰੀ ਦੇ ਵਿੱਚੋਂ ਮਤਲਬ ਬੈਟਰੀਆਂ ਕੱਢ ਗੱਡੀ ਦੇ ਵਿੱਚੋਂ ਬੈਟਰੀਆਂ ਕੱਢ ਕੇ ਲੈ ਗਏ, ਚਾਰੇ ਬੈਟਰੀਆਂ।
ਤੇ ਕਿਸੇ ਤੇ ਕੋਈ ਸ਼ੱਕ?
ਸ਼ੱਕ ਤੇ ਵੇਖੋ ਕੋਈ ਕੈ- ਕੈਮਰੇ ਤੇ ਦਿਖਾ ਦੇਖੇ ਨਹੀਂ, ਕੈਮਰੇ ਤੇ ਦਿਖਾਇਆ ਨਹੀਂ, ਪਰ ਇਹ ਹੈ ਵੀ ਸਾਨੂੰ ਜਿਵੇਂ ਚੋਰੀਆਂ ਹੋ ਰਹੀਆਂ ਲਗਾਤਾਰ, ਸਾਨੂੰ ਉਸੇ ਬੰਦੇ ਤੇ ਸ਼ੱਕ ਹੋਏਗਾ ਜੀ, ਇਹ ਚੱਕਰ ਸ਼ੱਕ ਆ। ਅੱਛਾ।
ਕਿੱਥੇ ਕਰਕੇ ਤੁਹਾਡਾ ਘਰ ਹੈਗਾ ਜੀ?
ਇਹ ਦੇ- ਸੁਨੀਤਾ ਕਰਿਆਨਾ ਸਟੋਰ ਤੇ ਲੱਗੇ।
ਕਿਹੜੇ ਇਲਾਕੇ ਦੇ ਵਿੱਚ?
ਫਕੀਰ ਸਿੰਘ ਕਲੋਨੀ।
ਹਾਂਜੀ, ਕੀ ਨਾਮ ਬਾਬਾ ਜੀ ਤੁਹਾਡਾ?
ਨਥਾ ਰਾਮ ਜੀ।
ਬਾਬਾ ਜੀ, ਕੀ ਹੋਇਆ ਜੀ?
ਸਾਡੇ ਨਾਲ ਜੀ ਇਹ ਵੀਰਵਾਰ ਮਤਲਬ ਕਿ ਰਾਤ ਨੂੰ ਢਾਈ ਤਿੰਨ ਦੇ ਕਰੀਬ ਆਏ ਨੇ ਤੇ ਇਹਨਾਂ ਨੂੰ ਝਰਨਾ ਹੈਗਾ, ਉਹਦੇ ਵਿੱਚੋਂ ਲਮਕ ਕੇ ਤੇ ਫੇਰ ਉਹਨਾਂ ਨੇ ਆਣ ਕੇ ਬਾਹਰੋਂ ਬੂਹਾ ਬੰਦ ਸੀ ਤੇ ਉਹਨਾਂ ਨੇ ਸਾਰਾ ਮਤਲਬ ਕਿ ਵੀ ਐਲ ਸੀ ਤੇ ਉਹ ਇੱਕ ਮੁੰਦਰੀ ਸੀ, ਇੱਕ ਨੱਥ ਸੀ, ਦਸ ਬਾਰਾਂ ਹਜ਼ਾਰ ਰੁਪਇਆ ਸੀ, ਉਹ ਸਾਰੇ ਬੱਚਿਆਂ ਦੇ ਫੋਲਾ ਫਲਾਈ ਕਰਕੇ ਤੇ ਲੈ ਗਏ ਮਤਲਬ ਕਿ ਵੀ।
ਇਹ ਚੋਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ?
ਮਾਰੇ ਅਸੀਂ ਗਏ, ਕੰਪਲੇਂਟ ਲਿਖਾਈ ਹੈ, ਉਹਨਾਂ ਨੇ ਮੌਕਾ ਦੇਖਿਆ ਆਣ ਕੇ ਸਾਰਾ, ਉਹਨਾਂ ਬਾਇਆ ਫੋਟੋਆਂ ਲਾਈਆਂ, ਉਹ ਸਾਡੇ ਨਾਲ ਕੋਈ ਹੱਲ ਨਹੀਂ ਹੋਇਆ।
ਤੇ ਹੁਣ ਅਗਰ ਪੁਲਿਸ ਨਹੀਂ ਕਾਰਵਾਈ ਦੇ ਤੇ ਨਹੀਂ ਕਰਦੀ, ਫਿਰ ਕੀ ਕਰੋਗੇ?
ਤੇ ਬਹੁਤ ਇਨਸਾਫ ਚਾਹੀਦਾ। ਹੁਣ ਅਸੀਂ ਦੇਖਿਆ ਨੀ ਬੰਦੇ ਦਾ, ਅਸੀਂ ਕਿਸੇ ਦਾ ਗਲਤ ਨਾਂ ਨਹੀਂ ਲੈ ਸਕਦੇ। ਬਾਕੀ ਹੁਣ ਇਹਨੇ ਚੋਰੀ ਹੋਈ ਹੈ ਤੇ ਉਹਦੇ ਸਾਨੂੰ ਉਹਦੇ ਸ਼ੱਕ ਹੈ ਸਭ ਨੂੰ, ਮਤਲਬ ਉਹੀ ਕਰਨ ਵਾਲਾ ਬੰਦਾ। ਫਿਰ ਸਾਰੇ ਬੰਨੇ ਦੇਖਦੇ ਤਾਲਾ ਦੇਖਿਆ ਬਾਹਰੋਂ ਬੰਦ ਆ, ਉੱਪਰੋਂ ਵੀ ਆ ਜਾਂਦੇ, ਉੱਪਰੋਂ ਵੀ ਆਏ ਸਾਡੇ ਵੀ।
ਹਾਂਜੀ ਸਰਦਾਰ ਜੀ, ਕੀ ਨਾਮ ਆਪਣਾ ਤੇ ਕੀ ਮਸਲਾ ਹੈ ਜੀ, ਅੱਜ ਤੁਸੀਂ ਸੜਕਾਂ ਤੇ ਆ ਗਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਹਾਂ, ਤਰਨਤਾਰਨ ਰੋਡ ਖਾਲਸਾ ਨਗਰ ਤੋਂ। ਇਹ ਕੁਲਵਿੰਦਰ ਕੌਰ ਜੀ ਜਿਹੜੇ ਨੇ, ਇਹ ਮੇਰੇ ਭਰਜਾਈ ਨੇ ਤੇ ਮੇਰੇ ਘਰ ਦੀ ਦਾ ਪਤਾ ਲੈਣ ਵਾਸਤੇ ਆਏ ਸੀਗੇ ਕੱਲ ਸਾਡੇ ਕੋਲ। ਤੇ ਉਸ ਦੇ ਦਰਮਿਆਨ ਜਿਹੜੀ ਇਹਨੇ ਵਾਰਦਾਤ ਕੀਤੀ ਹੈ ਸਿੰਮੇ ਨਾਂ ਦੇ ਮੁੰਡੇ ਨੇ, ਇਹ ਇਲਾਕੇ ਦੇ ਜਿੰਨੇ ਵੀ ਲੋਕ ਹੈ ਨਾ, ਇਹ ਡਰੇ ਪਏ ਆ ਇੱਕ ਟੁੱਚਲ ਜਿਹੇ ਬੰਦੇ ਕੋਲ, ਬੇਕਾਰ ਬੰਦੇ ਕੋਲੋਂ, ਜਿਹੜਾ ਇੱਕ ਹੱਕ ਹਰਾਮ ਦੀ ਰੋਟੀ ਜਿਹੜੀ ਖਾਂਦਾ ਹੈ ਨਾ, ਹਲਾਲ ਦੀ ਰੋਟੀ ਤੇ ਖਾਣੀ ਨਹੀਂ ਹੈ, ਹਰਾਮ ਦੀ ਖਾਣੀ ਹੈ ਰੋਟੀ, ਤੇ ਉਹ ਬੰਦੇ ਕੋਲ ਡਰੀ ਜਾਂਦੇ ਆ। ਬੱਚੀ ਜਿਹੜੀ ਆ ਖੁੱਲ ਕੇ ਨਾਮ ਨਹੀਂ ਲੈ ਰਹੀ ਸੀ, ਡਰ ਰਹੀ ਮੈਨੂੰ ਛੇੜਦਾ ਆ। ਇਸ ਦੇ ਘਰ ਵਾਲੇ ਨੇ ਕੰਪਲੇਂਟ ਨਹੀਂ ਕੀਤੀ, ਦਰਖਾਸਤ ਨਹੀਂ ਦਿੱਤੀ ਉਹਦੇ ਤੇ ਵੀ ਇਹ ਇਹ ਬੰਦਾ ਇਸ ਨੂੰ ਅਹ, ਯਾਨੀ ਕਿ ਕੱਲ ਨੂੰ ਸਾਡੇ ਤੇ ਕੋਈ ਵਾਰਦਾਤ ਨਾ ਕਰ ਜੇ ਇਹੋ ਜੀ। ਡਰਦੇ ਬੋਲਦੇ ਨਹੀਂ ਕੋਈ। ਜਿੰਨਾ ਚਿਰ ਬੋਲੋਗੇ ਨਹੀਂ ਨਾ, ਓਨਾ ਚਿਰ ਕੁਝ ਨਹੀਂ ਕਰਨਾ। ਕੰਪਲੇਂਟਾਂ ਵੀ ਇਸ ਇਲਾਕੇ ਦੇ ਵਿੱਚੋਂ ਕਾਫੀ ਲਿਖਾ ਚੁੱਕੇ ਆ ਤੇ ਕੋਈ ਕਿਸੇ ਨੇ ਕੋਈ ਕਾਰਵਾਈ ਉਹੋ ਜਿਹੀ ਕੋਈ ਠੋਸ ਨਹੀਂ ਕੀਤੀ ਹੈਗੀ। ਹਾਲਾਂਕਿ ਕਾਨੂੰਨ ਦਾ ਫਰਜ਼ ਬਣਦਾ ਕਿ ਜਿਹੜੀ ਵੀ ਕਾਰਵਾਈ ਠੋਸ ਕਰਨ, ਕੋਈ ਠੋਕ ਵਜਾ ਕੇ ਕਾਰਵਾਈ ਕਰਨ ਕਿ ਗਾਂਹ ਇਹੋ ਜਿਹੇ ਬੰਦੇ ਨੂੰ ਨੱਥ ਪੈ ਜੇ। ਇੱਕ ਟੁੱਚਲ ਜਿਹੇ ਬੰਦੇ ਕੋਲੋਂ ਡ- ਸ਼ਾਇਦ ਕਾਨੂੰਨ ਵੀ ਡਰਦਾ ਹੈ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕੀ ਹੈਗਾ ਇਹ। ਇਹ ਸਾਰੇ ਬੰਦੇ ਜਿੰਨੇ ਵੀ ਇਲਾਕੇ ਦੇ ਨਿਵਾਸੀ ਨੇ, ਮੈਂ ਕਹਿੰਦਾ ਇੰਨਾ ਪਰੇਸ਼ਾਨ ਹੋਇਆ, ਦਿਨ ਦਿਹਾੜੇ ਚੋਰੀਆਂ, ਕੋਈ ਇਹਨਾਂ ਨੂੰ ਕੋਈ ਹੈ ਹੀ ਨਹੀਂ, ਕੋਈ ਡਰ ਡਰ ਡੁੱਕਰ ਹੀ ਕੋਈ ਨਹੀਂ ਹੈਗਾ। ਇੱਕ ਬੇਕਾਰ ਜਿਹੇ ਬੰਦੇ ਕੋਲੋਂ ਸਾਰੇ ਵੀ ਡਰੇ ਵੀ ਜਾਂਦੇ ਆ ਤੇ ਸ਼ਾਇਦ ਪੁਲਿਸ ਵੀ ਡਰਦੀ ਹੈ, ਕਿਉਂ ਨਹੀਂ ਕਾਰਵਾਈ ਕਰ ਰਹੇ? ਇਹ ਕੋਈ ਹਰਾਮ ਦਾ ਕ- ਪੈਸਾ ਕਮਾ ਰਿਹਾ, ਕੋਈ ਰਿਸ਼ਕਾ ਵਾਲਿਆ, ਈ ਰਿਸ਼ਕੇ ਵਾਲੇ ਦੀਆਂ ਬੈਟਰੀਆਂ ਕੱਢ ਕੇ ਲੈ ਗਿਆ, ਈ ਰਿਸ਼ਕੇ ਵਾਲੇ ਦੀਆਂ ਬੈਟਰੀਆਂ ਕੱਢ ਕੇ ਲੈ ਗਿਆ। ਕਿੰਨੀ ਕੁ ਦਿਹਾੜੀ ਕਮਾਉਂਦਾ ਹੈਗਾ ਦੱਸੋ ਮੈਨੂੰ? ਵਿਚਾਰਾ ਤਿੰਨ ਚਾਰ ਸੌ ਰੁਪਏ ਦਿਹਾੜੀ ਕਮਾਉਂਦਾ ਤੇ ਬੈਟਰੀਆਂ ਜਿਹੜੀਆਂ ਚੋਰੀ ਹੋ ਗਈਆਂ, ਕੀ ਕਰੇਗਾ ਹੁਣ? ਘ- ਘੱਟ ਤੋਂ ਘੱਟ ਵੀ ਤਾਂ ਚਾਰ ਤੋਂ ਪੰਜ ਲੱਖ ਰੁਪਏ ਦਾ ਇਹਨਾਂ ਦਾ ਸੋਨਾ ਵੀ ਲੈ ਗਏ ਆ, ਉਹ ਹੋਰ ਵੀ ਨਗਦੀ ਵੀ ਲੈ ਗਏ ਆ, ਤੇ ਕਿੰਨੀ ਕੁ ਕਮਾਈ ਕਰਨ ਦੇ ਆ? ਇਹ ਦੋ ਬੰਦੇ ਆ ਇਸ ਘਰ ਦੇ ਤੇ ਦੋਵੇਂ ਹੀ ਬਾਹਰ ਕੰਮ ਕਰਦੇ ਕਰੇ, ਜੌਬ ਕਰਦੇ ਪਏ ਬਾਹਰ, ਬਾਹਰ ਜੌਬ ਕਰਦੇ ਪਏ ਤੇ ਘੀਸੀਆਂ ਕਰ ਕਰਕੇ ਇੱਥੋਂ ਤੱਕ ਆ ਸੋਨਾ ਬਣਾਇਆ, ਘਰ ਬਣਾਇਆ, ਤੇ ਕਿੰਨੀ ਕੁ ਤੂੰ ਕਮਾਈ ਕਰ ਲਈ ਹੋਗੀ ਦੱਸੋ ਮੈਨੂੰ? ਸਾਰੀ ਜਿਹੜੀ ਕਮਾਈ ਆ ਤੇ ਸਾਰੀ ਤੇ ਫਿਰ ਇਹ ਲੈ ਗਿਆ ਬੰਦਾ। ਇਹ ਕੀ ਇੱਥੇ ਕਾਰਵਾਈ ਪਈ ਕੋਈ? ਕੋਈ ਕਾਰਵਾਈ ਹਜੇ ਨਹੀਂ ਜੇ ਪਈ। ਉਹਦੇ ਬਾਪੂ ਨੂੰ ਰਾਤੀ ਲੈ ਕੇ ਗਏ ਆ ਫੜ ਕੇ, ਉਸ ਤੋਂ ਬਾਅਦ ਹਜੇ ਕੋਈ ਪੁਲਿਸ ਮੁਲਾਜ਼ਮ ਨਹੀਂ ਆਇਆ, ਕੋਈ ਸਾਡੇ ਤੇ ਕੋਈ ਇਹੋ ਜਿਹਾ ਕੋਈ ਆ ਕੇ ਪੁੱਜਿਆ ਨਹੀਂ ਇੱਥੇ ਵੀ ਆ ਕੇ ਕੋਈ ਕਾਰਵਾਈ ਵੀ ਕਰੇ ਕੋਈ। ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਸ ਬੰਦੇ ਨੂੰ ਨੱਥ ਪਾ ਲਓ। ਜੇ ਕੋਈ ਸਾਡੇ ਵਰਗੇ ਬੰਦੇ ਦੇ ਹੱਥ ਆ ਗਿਆ ਨਾ, ਅਸੀਂ ਜਥੇਬੰਦੀਆਂ ਚੋਂ ਆ, ਬਾਹਰੋਂ ਨਹੀਂ ਕਿਤੇ ਤਰ੍ਹਾਂ ਨਹੀਂ ਤੁਰੇ ਫਿਰਦੇ ਅਸੀਂ, ਫਿਰ ਅਸੀਂ ਨੱਥ ਪਾ ਦਾਂਗੇ ਇਹਨੂੰ।
ਇਹੋ ਜਿਹੀ ਨੱਥ ਪਾਵਾਂਗੇ, ਜ਼ਿੰਦਗੀ ਵਿੱਚ ਹੋਰ ਵੀ ਕੋਈ ਇਹਦੇ ਵੱਲ ਵੇਖ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰੇਗਾ। ਮੈਂ ਨਿਹੰਗ ਦਲ ਦੇ ਵਿੱਚੋਂ ਆ ਤੇ ਜੇ ਬਾਈ ਦਾ ਲੋੜ ਪਈ ਤੇ ਫਿਰ ਅਸੀਂ ਨੱਥ ਪਾਵਾਂਗੇ ਇਹਨੂੰ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਦੇ ਤੇ ਨੱਥ ਪਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕੀ ਨਾਮ ਆਪਣਾ ਤੇ ਕੀ ਹੋਇਆ ਅੱਜ ਤੁਹਾਡੇ ਇੱਥੇ ਮਸਲਾ?
ਮੇਰਾ ਨਾਮ ਸੁਮਨਲਤਾ ਹੈ ਜੀ ਔਰ ਮੈਂ ਫਕੀਰ ਚੰਦ ਕਲੋਨੀ ਅਨਗੜ ਰਹਿੰਦੇ ਹਾਂ ਜੀ। ਤੇ ਸਾਡੇ ਵੀ ਰਾਤ ਨੂੰ ਚੋਰੀ ਇਸ ਤਰ੍ਹਾਂ ਹੀ ਸਵੇਰੇ ਦੇ ਟਾਈਮ ਚੋਰੀ ਬੜੇ ਚੋਰ ਬੜੇ, ਦਰਵਾਜ਼ਾ ਖੁੱਲਾ ਰਹਿ ਗਿਆ ਤੇ ਸਾਡੇ ਮੋਬਾਈਲ ਸਰਾਂਦੀ ਪਿਆ ਸੀ ਤੇ ਜੋ ਥੋੜਾ ਬਹੁਤਾ ਪੈਸਾ ਸੀ ਉਹ ਵੀ ਨਾਲ ਲੈ ਗਏ। ਦਸ ਪੰਦਰਾਂ ਹਜ਼ਾਰ ਰੁਪਏ ਪਿਆ ਸੀ, ਉਹ ਵੀ ਨਾਲ ਲੈ ਗਏ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਪਰ ਕਾਰਵਾਈ ਕੋਈ ਨਹੀਂ ਹੋਈ ਜੀ।
ਕਿਸੇ ਦੇ ਸ਼ੱਕ?
ਸ਼ੱਕ ਤੇ ਅਸੀਂ ਦੇਖਿਆ ਕਿਸੇ ਨੂੰ ਨਹੀਂ, ਪਰ ਸ਼ੱਕ ਇਹਦੇ ਤੇ ਹੀ ਹੈ ਸਾਰਿਆਂ ਨੂੰ, ਕਿਉਂਕਿ ਜਿਸ ਤਰ੍ਹਾਂ ਦੀ ਚੋਰੀ ਹੁੰਦੀ ਹੈ ਸਾਰੇ ਇੱਕੋ ਇੱਕੋ ਹੀ ਤਰੀਕਾ, ਸਾਰੇ ਚੋਰੀ ਕਰਨ ਦਾ ਇੱਕੋ ਹੀ ਤਰੀਕਾ ਹੈ ਜੀ, ਕਿਉਂਕਿ ਕ- ਜਾਂ ਮੋਮਟੀ ਥਾਈ ਉੱਪਰੋਂ ਥਾਈ ਆਂਦਾ ਹੈ ਜਾਂ ਕਿਸੇ ਨੂੰ ਪਤਾ ਲੱਗਦਾ ਦਿਨ ਦਿਹਾੜੇ ਇਸ ਤਰ੍ਹਾਂ ਚੋਰੀ ਕਰਦਾ ਹੈ। ਸ਼ੱਕ ਸਭ ਨੂੰ ਇੱਕੋ ਤੇ ਹੀ ਹੈ।
ਤੇ ਪੁਲਿਸ ਦੇ ਇੱਥੇ ਕੋਈ ਏਰੀਆ ਦੇ ਵਿੱਚ ਘੁੰਮਦੀ ਵਗੈਰਾ ਨਹੀਂ?
ਕੋਈ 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 ਨਹੀਂ ਆਂਦਾ ਜੀ ਕਾਰਵਾਈ ਕਰਨ, ਨਾ ਕੋਈ ਦੇਖਣ ਆਂਦਾ, ਨਾ ਕੋਈ ਰਾਤ ਨੂੰ ਗੇੜਾ ਮਾਰਦਾ, ਕੋਈ ਨਹੀਂ ਆਂਦਾ।
ਪ੍ਰਸ਼ਾਸਨ ਕੋਲ ਮੰਗ ਕੀ ਕਰਦੇ ਹੋ?
ਅਸੀਂ ਇਹੀ ਕਹਿੰਦੇ ਜੀ ਸਾਰਿਆਂ ਨੂੰ ਇਨਸਾਫ ਮਿਲੇ। ਥੋੜਾ ਬਹੁਤਾ ਜਿਹੜਾ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ ਉਹੀ ਸਾਡਾ ਨਿਕਲ ਜਾਂਦਾ, ਬੱਚੇ ਕਿੱਥੋਂ ਪਾਲੀਏ ਅਸੀਂ? ਉਹਨਾਂ ਦਾ ਤਾਂ ਮਿੰਟ ਲੱਗਦਾ ਹੈ, ਚੋਰੀ ਕਰਕੇ ਚਲੇ ਗਏ, ਸਾਡਾ ਤਾਂ ਸਾਰਾ ਮਹੀਨੇ ਦਾ ਕੈਲਕੂਲੇਸ਼ਨ ਖਰਾਬ ਹੋ ਗਿਆ ਸਾਡੇ ਘਰ ਦਾ।
ਹਾਂਜੀ ਬਾਬਾ, ਕੀ ਨਾਮ ਜੀ?
ਰਾਜ ਕੁਮਾਰ ਜੀ।
ਬਾਬਾ, ਕੀ ਹੋਇਆ ਅੱਜ, ਮਸਲਾ ਕੀ ਹੈ ਜੀ?
ਭਾਈ ਰਾਤ ਬਾਹਰ ਬੂਹਾ ਬੰਦ ਸੀ ਤੇ ਮਗਰੋਂ ਥਾਣੀ ਟੱਪ ਕੇ ਬੈਟਰਾ ਲਾ ਕੇ ਲੈ ਗਏ।
ਤਿੰਨ ਚਾਰ ਵਾਰੀ ਹੋਈ।
ਤਿੰਨ ਦੋ ਤਿੰਨ ਵਾਰੀ ਹੋਈ ਚੋਰੀ।
ਤੇ ਤੁਹਾਨੂੰ ਕਿਸੇ ਸ਼ੱਕ ਹੈਗਾ?
ਮਹਾਰਾਜ ਅਸੀਂ ਵੇਖਿਆ ਨੀ ਕਿਸੇ ਸ਼ੱਕ ਕਹਿੰਦਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਆਪਾਂ?
ਨਹੀਂ, ਮੈਂ ਡਰਦੇ ਨਹੀਂ ਕੀਤੀ।
ਡਰਦੇ ਕਿ ਕੋ ਪੁਲਿਸ ਕੋਲੋਂ ਕਿ ਚੋਰਾਂ ਕੋਲੋਂ?
ਮਹਾਰਾਜ ਚੋਰਾਂ ਨੂੰ ਇੱਥੇ ਡਰੀ ਆ, ਰਾਤ ਸੁੱਤੇ ਹੋਏ ਆ, ਕੀ ਪਤਾ ਉੱਤੋਂ ਫੇਰ ਕੰਧ ਟੱਪ ਕੇ ਕੋਈ ਹਮਲਾ ਕਰ ਜਾਣ, ਇਸੇ ਕਰਕੇ ਜੇ ਮੈਂ ਹੁਣ ਇਕੱਲਾ ਇੱਥੇ ਸੁੱਤਾ ਹਾਂ ਤਾਂ ਤਿੰਨ ਜਣੇ ਆ ਜਾਣ, ਨਾਲੇ ਉਹ ਸਮਾਨ ਲੈ ਕੇ ਤੇ ਨਾਲ ਕੋਈ ਮਾਰ ਜਾਣ ਮੁੜ ਕੇ, ਕੌਣ ਜ਼ਿੰਮੇਵਾਰ ਹੈ?
ਅਹ ਇੱਕ ਨਾ ਸ਼ਿਕਾਇਤ ਆਈ ਕੁਲਵਿੰਦਰ ਕੌਰ ਪਤਨੀ ਜਸਪਾਲ ਸਿੰਘ ਵਾਸੀ ਗੇਰ ਸਿੰਘ ਕਲੋਨੀ ਅਨਗੜ੍ਹ ਵੱਲੋਂ ਕਿ ਉਹਨਾਂ ਦੇ ਘਰ 'ਚ ਕੱਲ ਜਿਹੜੀ ਉਹ ਚੋਰੀ ਹੋਈ ਹੈ, ਤੇ ਜੋ ਇਸ ਸੰਬੰਧੀ ਕੁਲਵਿੰਦਰ ਕੌਰ ਦਾ ਬਿਆਨ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ, ਤੇ ਜਿਨ੍ਹਾਂ ਤੇ ਕੁਲਵਿੰਦਰ ਕੌਰ ਸ਼ੱਕ ਕਰਦੀ ਹੈ ਉਹਨਾਂ ਬੰਦੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜੀ ਬਰਾਮਦਗੀ ਉਹ ਕੀਤੀ।
ਸਰ, ਇਸ ਤੋਂ ਇਲਾਵਾ ਅੱਠ ਦਸ ਪਰਿਵਾਰ ਹੋਰ ਵੀ ਗਏ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ।
ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਤੱਥ ਆਉਣਗੇ, ਉਹਨਾਂ ਦੇ ਮੁਤਾਬਕ ਜਿਹੜੀ ਉਹ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ।